ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਕੋਟਨ ਦੇ ਸੂਟ ਦਿਖਾਉਂਦੇ ਹਾਂ। ਦੇਖੋ, ਇਹ ਸੂਟ ਦਾ ਪ੍ਰਿੰਟ ਬਹੁਤ ਸੋਹਣਾ, ਕਾਲੇ ਕਲਰ ਦਾ ਸੂਟ ਹੈ ਤੇ ਇਹ ਦੋ ਸੂਟ ਹੈ ਸਾਡੇ ਕੋਲ। ਤੇ ਇਹ ਤੁਸੀਂ ਲੈਸ ਲਾ ਕੇ ਵੀ ਤਿਆਰ ਕਰਵਾ ਸਕਦੇ ਹੋ ਤੇ ਕਢਾਈ ਵੀ ਕਰਵਾ ਸਕਦੇ ਹੋ, ਘੇਰੇ ਦੇ ਉੱਤੇ ਮਸ਼ੀਨੀ ਕਢਾਈ ਕਰਾ ਸਕਦੇ ਹੋ। ਤੇ ਬਹੁਤ ਹੀ ਇਹਦਾ ਪ੍ਰਿੰਟ ਬਹੁਤ ਸੋਹਣਾ ਹੈ ਤੇ ਬਹੁਤ ਹੀ ਸੌਫਟ ਕੱਪੜਾ ਹੈ। ਤੇ ਇਹ ਦੋ ਸੂਟ ਵੀ ਮਿਲ ਜਾਣਗੇ ਤੁਹਾਨੂੰ। ਤੇ ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp 'ਤੇ ਆਰਡਰ ਕਰ ਸਕਦੇ ਹੋ। ਤੇ ਇਹਦਾ ਪ੍ਰਾਈਜ਼ ਰਹੂਗਾ 650 ਰੁਪਏ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਦੇਖੋ, ਇਹ ਵੀ ਕੋਟਨ ਦਾ ਸੂਟ ਹੈ। ਇਹਦਾ ਪ੍ਰਿੰਟ ਬਹੁਤ ਸੋਹਣਾ, ਪੀਚ ਕਲਰ ਦਾ ਸੂਟ ਹੈ। ਥੋੜ੍ਹਾ ਜਿਹਾ ਲਾਈਟ ਹੈ, ਕੈਮਰੇ 'ਚ ਲਾਈਟ ਜਿਹਾ ਆ ਰਿਹਾ ਤੇ ਇੰਨਾ ਲਾਈਟ ਹੈ ਨਹੀਂ ਕੱਪੜਾ ਇਹ। ਤੇ ਇਹਦੇ ਵਿੱਚ ਇਹ ਫਲਾਵਰ ਬਣੇ ਹੋਏ ਆ, ਬਹੁਤ ਸੋਹਣਾ ਸੂਟ ਹੈ। ਇਹ ਵੀ ਤੁਹਾਨੂੰ ਜੇ ਦੋ ਸੂਟ ਲੈਣੇ, ਦੋ ਸੂਟ ਮਿਲ ਜਾਣਗੇ ਤੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਤੇ ਇਹਦਾ ਪ੍ਰਾਈਜ਼ ਵੀ 650। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਇਹ ਵੀ ਕਾਲੇ ਕਲਰ ਦਾ, ਇਹ ਵੀ ਕਾਲਾ ਤੇ ਚਿੱਟਾ, ਵਾਈਟ ਕਲਰ। ਤੇ ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣਾ ਸੂਟ ਆ। ਇਹ ਵੀ ਤੁਸੀਂ ਲੈਸ ਲਾ ਕੇ ਤਿਆਰ ਕਰਵਾ ਸਕਦੇ ਹੋ, ਕਢਾਈ ਵੀ ਕਰਵਾ ਸਕਦੇ ਹੋ। ਇਹ ਵੀ ਸਾਡੇ ਕੋਲ ਦੋ ਸੂਟ ਆ, ਜੇ ਲੈਣੇ ਆ ਤਾਂ ਤੁਸੀਂ ਦੋ ਸੂਟ ਲੈ ਸਕਦੇ ਹੋ। ਅਸੀਂ ਆਨਲਾਈਨ ਹੀ ਕੰਮ ਕਰਦੇ ਹਾਂ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਬਹੁਤ ਬਹੁਤ ਹੀ ਸੋਫਟ ਕੱਪੜਾ ਇਹ ਤੇ ਬਹੁਤ ਹੀ ਪਿਆਰਾ ਕਲਰ ਹੈ ਇਹਦਾ, ਪ੍ਰਿੰਟ ਵੀ ਬਹੁਤ ਸੋਹਣਾ। ਹੁਣ ਤੁਹਾਨੂੰ ਹੋਰ ਸੂਟ ਦਿਖਾਉਣੇ ਆ। ਇਹ ਸੂਟ ਹੈ ਪਾਰਟੀ ਵੇਅਰ ਸੂਟ ਹੈ। ਦੇਖੋ, ਦੇਖੋ ਇਹ ਘੇਰਾ ਇਹਦਾ, ਥੱਲੇ ਘੇਰਾ, ਇੱਥੇ ਬੂਟਾ ਬਣਿਆ ਹੋਇਆ, ਤਾਂ ਨੂੰ ਦੋ ਪੈਨਲ ਜਾਂਦੇ ਆ। ਦੇਖੋ, ਤੇ ਇੱਧਰ ਗਲਾ ਬਣਿਆ ਹੋਇਆ। ਦੇਖੋ, ਇਹ ਗਲਾ ਬਣਿਆ, ਇਹ ਤਾਂ ਮੋਢਿਆਂ ਤੱਕ ਜਾਣਗੇ। ਤੇ ਰੰਗੇ ਉਹਦਾ ਅੰਗਰੇਜ਼ਾਂ ਦਾ ਕੱਪੜਾ, ਇਹ ਪਾਰਟੀ ਵੇਅਰ ਸੂਟ ਹੈ। ਇਹਦੇ ਨਾਲ ਦੁਪੱਟਾ, ਸਾਰੇ ਸੂਟ ਦੁਪੱਟੇ ਤੇ ਕਢਾਈ ਹੈ। ਦੇਖੋ, ਇਸੇ ਤਰ੍ਹਾਂ ਹੀ ਪ੍ਰਿੰਟ ਕੱਪੜਾ ਸੂਟ ਹੈ। ਆਹ ਦੁਪੱਟਾ ਦੇਖੋ, ਦੁਪੱਟੇ ਦੇ ਵਿੱਚ ਇਹ ਸਾਰੇ ਕਢਾਈ ਕੀਤੀ ਹੋਈ ਹੈ। ਦੇਖੋ, ਤੇ ਇਹਦੇ ਨਾਲ ਸਾਫ ਸਲਵਾਰ ਹੈ। ਤੇ ਇਹ ਸੂਟ ਦਾ ਰੇਟ ਹੈਗਾ 2800 ਰੁਪਏ। ਦੇਖੋ, ਤੇ ਇੱਧਰ ਵੀ ਕਢਾਈ ਹੈ, ਦੇਖੋ ਫੁੱਲ ਬਣਿਆ ਹੋਇਆ।
ਮਸ਼ੀਨੀ ਤੇ ਹੈਂਡ ਵਰਕ ਹੈ ਇਹਦੇ ਸੂਟ ਤੇ। ਮੈਂ ਤੁਹਾਨੂੰ ਦੁਪੱਟਾ ਵੀ ਖੋਲ੍ਹ ਕੇ ਦਿਖਾਉਂਦੀ ਹਾਂ। ਔਰਗੈਂਜਾ 'ਚ ਹੀ ਦੁਪੱਟਾ ਹੈ ਤੇ ਦੇਖੋ ਕਢਾਈ ਕੀਤੀ ਹੋਈ ਹੈ ਤੇ ਪਾਸੀਆਂ ਦੇ ਕੱਟ ਵਰਕ ਹੈ। ਦੇਖੋ ਦੁਪੱਟੇ ਦੇ ਚਾਰ ਚੁਫੇਰੇ ਕੱਟ ਵਰਕ ਕੀਤਾ ਹੋਇਆ ਤੇ ਪ੍ਰਿੰਟ ਹੈ ਦੁਪੱਟੇ ਦੇ ਵਿੱਚ ਤੇ ਚਾਰ ਚੁਫੇਰੇ ਕੱਟ ਵਰਕ ਕੀਤਾ। ਜੇ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਇਹਦਾ ਆਰਡਰ ਕਰ ਸਕਦੇ ਹੋ ਸਾਨੂੰ ਸਕਰੀਨਸ਼ਾਟ ਲੈ ਕੇ। ਇਸ ਤਰ੍ਹਾਂ। ਤੇ ਇਹਦਾ ਪ੍ਰਾਈਜ਼ ਰਹੂਗਾ 2800 ਰੁਪਏ। ਪਾਰਟੀ ਵੇਅਰ ਸੂਟ ਹੈ, ਬਹੁਤ ਸੋਹਣਾ ਤੇ ਗ੍ਰੀਨ ਜਿਹਾ ਕਲਰ ਹੈ ਇਹ, ਸੌਂਫੀਆ ਜਿਹਾ ਗ੍ਰੀਨ। ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ, ਹੈਂਡ ਵਰਕ ਤੇ ਮਸ਼ੀਨ ਵਰਕ ਹੈ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਇਹਨਾਂ ਚੋਂ ਸਾਨੂੰ ਆਰਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।